ਪਬਲਿਕ ਕਾਲਜ ਸਮਾਣਾ ਦੀ ਅਮਨਦੀਪ ਕੌਰ ਨੇ ਪਹਿਲੇ ਸਾਲ ਦੇ ਵਿੱਚ M A M A first year history ਦੇ ਵਿੱਚ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਪੂਰੇ ਯੂਨੀਵਰਸਿਟੀ ਦੇ ਵਿੱਚ ਪਹਿਲਾ ਸਥਾਨ ਹਾਸਲ ਕੀਤਾ ਹੈ। ਜਦ ਬੱਚਾ ਕੋਈ ਮੁਕਾਮ ਹਾਸਲ ਕਰਦਾ ਹੈ ਤਾਂ ਪਰਿਵਾਰ ਦੇ ਵਿੱਚ ਵੀ ਜਿਹੜੇ ਮਾਤਾ ਪਿਤਾ ਹੈ, ਉਹਨਾਂ ਨੂੰ ਵੀ ਖੁਸ਼ੀ ਹਾਸਲ ਹੁੰਦੀ ਹੈ। ਅਮਨਦੀਪ ਕੌਰ ਦੀ ਬਦੌਲਤ ਕਾਲਜ ਦਾ ਨਾਮ ਵੀ ਉੱਚਾ ਹੋਇਆ ਹੈ ਔਰ ਪੰਜਾਬੀ ਯੂਨੀਵਰਸਿਟੀ ਵਿੱਚ ਪਹਿਲਾ ਸਥਾਨ ਹਾਸਲ ਕੀਤਾ ਹੈ। ਗੱਲਬਾਤ ਕਰਦੇ ਹਾਂ ਕਿੰਨੇ ਪਰਸੈਂਟ ਨੰਬਰ ਆਏ ਹੈ ਔਰ ਕਿੰਨੀ ਪੜ੍ਹਾਈ ਕਰਦੇ ਹੈ। ਹਾਂ ਅਮਨਦੀਪ, ਪਹਿਲੇ ਤੁਹਾਨੂੰ ਮੁਬਾਰਕਾਂ।
ਧੰਨਵਾਦ ਬਹੁਤ ਬਹੁਤ ਤੁਹਾਡਾ। ਅ, ਬਹੁਤ ਵਧੀਆ ਲੱਗ ਰਿਹਾ ਤੇ ਮਤਲਬ ਜਿੰਨਾ ਕੁ ਸਰ ਸਾਨੂੰ ਕਾਲਜ ਦੇ ਵਿੱਚ ਕਰਵਾਉਂਦੇ ਸੀਗੇ, ਘਰੇ ਜਾ ਕੇ ਜਿੰਨਾ ਵੀ ਟਾਈਮ ਮਿਲਦਾ ਸੀਗਾ ਵੀ ਜਿੰਨਾ ਦੇ ਪਾਉਂਦੇ ਸੀਗੇ, ਉਨਾ ਜ਼ਰੂਰ ਦਿੰਦੇ ਸੀਗੇ ਵੀ ਇਹ ਕੰਮ ਅੱਜ ਦਿੱਤਾ ਤਾਂ ਇਹਨੂੰ ਅੱਜ ਕਰਨਾ ਹੀ ਕਰਨਾ, ਐਵੇਂ ਹੁੰਦਾ ਸੀਗਾ। ਤੇ ਬਾਕੀ ਸਰ ਨੇ ਬਹੁਤ ਮਿਹਨਤ ਕਰਾਈ ਆ, ਸਾਡੇ ਮੈਡਮ ਨੇ, ਮਤਲਬ ਦੋਨਾਂ ਨੇ ਮਤਲਬ ਹਮੇਸ਼ਾ ਹੀ ਸਾਡਾ ਸਾਥ ਦਿੱਤਾ ਹੈ। ਚਾਹੇ ਅਸੀਂ ਜਦੇ ਵੀ ਕਦੇ ਵੀ ਮਤਲਬ ਕੁਝ ਪੁੱਛਦੇ ਸੀ, ਹਮੇਸ਼ਾ ਦੱਸਦੇ ਨੇ।
ਇਹ ਤਾਂ ਪਹਿਲੇ ਮਤਲਬ ਪਹਿਲਾ ਸਮੈਸਟਰ ਮੈਂ ਤੁਸੀਂ ਟੌਪ ਕੀਤਾ ਵਾ, ਅੱਗੇ ਇਸ ਤੇ ਜਾ ਕਿੰਨੇ ਨੰਬਰ ਬਦਲੇ ਨੇ ਹੁਣ?
ਹਾਂਜੀ, ਅੱਗੇ ਉਹ ਕਰਾਂਗੇ। ਅੱਗੇ ਮਤਲਬ ਸਾਡੀ ਮਤਲਬ ਸਰ ਦੀ ਜੇ ਉਹ ਜਿਵੇਂ ਸਰ ਕਰਾ ਰਹੇ ਨੇ, ਇਸ ਹਿਸਾਬ ਨਾਲ ਤਾਂ ਸਾਡੇ ਹੋਰ ਵੀ ਬੱਚੇ ਮਤਲਬ ਵਧੀਆ ਕਰਨਗੇ ਅੱਗੇ ਵੀ।
ਠੀਕ ਹੈ। ਪ੍ਰਿੰਸੀਪਲ ਸਾਹਿਬ, ਤੁਹਾਡਾ ਕੀ ਕਹਿਣਾ ਇਸ ਬੱਚੇ ਵੱਲੋਂ ਜਿਹੜੇ?
ਇਹ ਬੱਚੇ ਦੀ ਆਪਣੀ ਹਾਰਡ ਵਰਕ ਹੈ ਜੀ। ਸਭ ਤੋਂ ਪਹਿਲਾਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਸਾਡੇ ਸਟਾਫ ਦੀ, ਸਾਰੇ ਕਾਲਜ ਦੀ ਬੜੀ ਮਿਹਨਤ ਨਾਲ, ਲਗਨ ਨਾਲ ਸਾਡਾ ਸਟਾਫ ਮਿਹਨਤ ਕਰਾ ਰਿਹਾ, ਜਿਹਦੇ ਸਦਕਾ ਬੱਚੇ ਮਿਹਨਤ ਕਰਦੇ ਨੇ ਤੇ ਆਪਣੀ ਪੋਜੀਸ਼ਨ ਲੈ ਰਹੇ ਨੇ। ਅੱਗੇ ਤੋਂ ਵੀ ਅਸੀਂ ਆਸਵੰਦ ਹੈ ਕਿ ਇਸ ਤਰ੍ਹਾਂ ਸਟਾਫ ਮਿਹਨਤ ਕਰਾਉਂਦਾ ਰਹੂਗਾ ਤੇ ਬੱਚੇ ਮਿਹਨਤ ਕਰਦੇ ਰਹਿਣਗੇ ਤੇ ਪੋਜੀਸ਼ਨ ਹਾਸਲ ਕਰਦੇ ਰਹਿਣਗੇ।
ਹਾਂ, ਕੀ ਨਾਮ ਤੁਹਾਡਾ?
ਸਿਮਰਨ ਕੌਰ।
ਸਿਮਰਨ, ਤੁਸੀਂ ਕਿੰਨੇ ਪਰਸੈਂਟ ਨੰਬਰ ਲਏ ਹੈ?
ਸਤਾਸੀ ਪਰਸੈਂਟ।
ਹਾਂ, ਤੁਸੀਂ ਬੇਟਾ?
ਮਨਦੀਪ ਕੌਰ, ਮੈਂ ਸਤਾਸੀ ਪਰਸੈਂਟ ਨੰਬਰ ਨੇ। ਸਿਰਫ ਸ- ਅਹ ਮਤਲਬ ਜਿਹੜੇ ਨੰਬਰ ਆਏ ਨੇਗੇ, ਸਰ ਤੇ ਟੀਚਰ ਸਾਡੇ ਜਿਹੜੇ ਵੀ ਮੈਡਮ ਸੀਗੇ, ਸਾਰਿਆਂ ਦੀ ਮਿਹਨਤ ਸਦਕਾ ਹੀ ਆਏ ਨੇਗੇ। ਤੇ ਅ- ਅਸੀਂ ਮਤਲਬ ਇਹੀ ਹੋਪ ਕਰਦੇ ਹਾਂ ਕਿ ਵੀ ਸਾਡੇ ਅੱਗੇ ਤੋਂ ਵੀ ਇਸ ਤੋਂ ਵੀ ਵਧੀਆ ਆਉਣ ਤੇ ਸਾਡੀ ਸਾਰੀ ਕਲਾਸ ਹੀ ਵਧੀਆ ਨੰਬਰ ਲੈ ਕੇ ਪਾਸ ਹੋਵੇ।
ਠੀਕ ਹੈ। ਅਮਨਦੀਪ ਦੇ ਪਿਤਾ ਜੀ ਵੀ ਖੜੇ ਹੈ।
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਜ਼ਿਆਦਾ ਜੀ। ਬਹੁਤ ਮਿਹਨਤ ਸਰਾਂ ਨੇ ਵੀ, ਮੈਡਮਾਂ ਨੇ ਕਰਾਈ ਹੈ ਜੀ ਬਹੁਤ।
ਘਰ ਕਿੰਨਾ ਪੜ੍ਹਦੀ ਹੈ?
ਬਹੁਤ ਜ਼ਿਆਦਾ ਪੜ੍ਹਦੀ ਹੈ ਜੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.